ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜਿਹੜਾ ਘਟ ਘਟ ਦੇ ਵਿੱਚ, ਕਣ ਕਣ ਦੇ ਵਿੱਚ ਵਸਦਾ ਹੈ। ਗੁਰੂ ਪਿਆਰਿਓ, ਜਦੋਂ ਸਾਨੂੰ ਇਹ ਭਰੋਸਾ ਹੋ ਜਾਂਦਾ ਹੈ ਕਿ ਉਹ ਵਾਹਿਗੁਰੂ, ਉਹ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ। ਉਹ ਦੋ ਆਦਮੀ ਖੜ੍ਹੇ ਨੇ, ਉਹਨਾਂ ਦੇ ਵਿਚਾਲੇ ਸਪੇਸ ਆ, ਉਹਦੇ ਵਿੱਚ ਵੀ ਅਕਾਲ ਪੁਰਖ ਜਿਹੜਾ ਉਹ ਮੌਜੂਦ ਹੈ। ਗੁਰੂ ਪਿਆਰਿਓ, ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਜਾਂ ਸਾਡਾ ਵਿਸ਼ਵਾਸ ਇਸ ਗੱਲ 'ਤੇ ਵੱਧ ਜਾਂਦਾ ਹੈ ਕਿ ਪਰਮਾਤਮਾ ਜਿਹੜਾ ਸਾਨੂੰ ਹਰ ਜਗ੍ਹਾ 'ਤੇ ਦੇਖ ਰਿਹਾ ਹੈ, ਹਰ ਜਗ੍ਹਾ 'ਤੇ ਸਾਡੇ ਨਾਲ ਹੈ, ਭਾਵੇਂ ਕੋਈ ਲੁਕ ਛਿਪ ਕੇ ਪਾਪ ਕਰਦਾ ਹੈ, ਅੰਦਰ ਵੜ ਕੇ ਪਾਪ ਕਰਦਾ ਹੈ, ਪਰ ਵਾਹਿਗੁਰੂ ਤੋਂ ਲੁਕਾਇਆ ਨਹੀਂ ਜਾ ਸਕਦਾ, ਵਾਹਿਗੁਰੂ ਤੋਂ ਛੁਪਾਇਆ ਨਹੀਂ ਜਾ ਸਕਦਾ ਹੈ। ਕਹਿੰਦੇ ਇੱਕ ਵਾਰ ਨੂੰ ਇੱਕ ਸਾਧੂ ਸੀਗਾ, ਉਹ ਸਾਧੂ ਨੇ ਆਪਣੀ ਜਗ੍ਹਾ 'ਤੇ ਦੋ ਦੇ ਚੇਲੇ ਸੀ, ਉਹਨਾਂ ਚੋਂ ਇੱਕ ਨੂੰ ਜਿਹੜਾ ਸੀ ਆਪਣੀ ਜਗ੍ਹਾ 'ਤੇ ਬਿਠਾਉਣਾ ਸੀਗਾ, ਕਿਉਂਕਿ ਸਾਧੂ ਨੇ ਦੇਖਿਆ ਕਿ ਮੇਰਾ ਹੁਣ ਸਮਾਂ ਜਿਹੜਾ ਅੰਤ ਆ ਗਿਆ ਹੈ ਅਤੇ ਇਹਨਾਂ ਦੋਨਾਂ ਦੇ ਵਿੱਚੋਂ ਕਿਸ ਨੂੰ ਜਿਹੜਾ ਮੈਂ ਆਪਣੀ ਜਗ੍ਹਾ 'ਤੇ ਬਿਠਾਵਾਂ। ਅਤੇ ਉਹ ਸਾਧੂ ਨੇ ਦੋਨਾਂ ਦੀ ਪ੍ਰੀਖਿਆ ਲੈਣ ਵਾਸਤੇ ਕਹਿੰਦੇ ਦੋਨਾਂ ਨੂੰ ਦੋ ਜਿਹੜੇ ਸੀ ਨਾ ਪੰਛੀ ਜਿਹੜੇ ਸੀ ਦੇ ਦਿੱਤੇ ਵੀ ਇਹਨਾਂ ਨੂੰ ਤੁਸੀਂ ਮਾਰ ਕੇ ਲੈ ਕੇ ਆਉਣਾ, ਅਤੇ ਮਾਰਨਾ ਵੀ ਉਸ ਜਗ੍ਹਾ 'ਤੇ ਹੈ ਜਿੱਥੇ ਕੋਈ ਦੇਖਦਾ ਨਾ ਹੋਵੇ। ਕਹਿੰਦੇ ਇਹਨਾਂ ਜਿੱਥੇ ਕੋਈ ਦੇਖਦਾ ਨਹੀਂ ਉਸ ਜਗ੍ਹਾ 'ਤੇ ਮਾਰ ਕੇ ਲੈ ਕੇ ਆਉਣਾ ਹੈ। ਗੁਰੂ ਪਿਆਰਿਓ, ਦੋਨੇ ਚੇਲੇ ਜਿਹੜੇ ਸੀ ਪੰਛੀ ਜਿਹੜੇ ਸੀ ਲੈ ਕੇ ਚੱਲ ਪਏ। ਕਿਸੇ ਨੇ ਕਬੂਤਰ ਕਿਹਾ, ਕਿਸੇ ਨੇ ਜਿਹੜਾ ਕੁੱਕੜ ਵੀ ਕਿਹਾ ਹੈ। ਲੈ ਕੇ ਚੱਲ ਪੈਂਦੇ ਹਨ। ਕਹਿੰਦੇ ਇੱਕ ਚੇਲਾ ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਹੀ ਜਿਹੜਾ ਉਹ ਜਿਹੜਾ ਸੀ ਪੰਛੀ ਸੀ ਉਹਦੀ ਧੌਣ ਮਰੋੜਦਾ ਅਤੇ ਉਹਨੂੰ ਲੈ ਕੇ ਆ ਜਾਂਦਾ ਹੈ। ਦੂਸਰਾ ਕਹਿੰਦੇ ਹਰ ਜਗ੍ਹਾ 'ਤੇ ਜਾਂਦਾ ਹੈ, ਕਮਰੇ ਦੇ ਅੰਦਰ ਵੀ ਜਾਂਦਾ ਹੈ। ਆਖਰ ਜਿਹੜਾ ਉਹ ਜਿਉਂਦਾ ਪੰਛੀ ਨੂੰ ਲੈ ਕੇ ਵਾਪਸ ਆ ਜਾਂਦਾ ਹੈ। ਕਹਿੰਦੇ ਉਹ ਜਿਹੜਾ ਸਾਧੂ ਸੀ ਪੁੱਛਣ ਲੱਗਾ, ਕਹਿਣ ਲੱਗਾ, ਭਾਈ ਤੈਨੂੰ ਕੋਈ ਜਗ੍ਹਾ ਨਹੀਂ ਮਿਲੀ ਕਿ ਜਿਸ ਜਗ੍ਹਾ ਦੇ ਉੱਪਰ ਤੈਨੂੰ ਕੋਈ ਵੇਖਦਾ ਨਾ ਹੋਵੇ? ਉਹ ਕਹਿਣ ਲੱਗਾ, ਜੀ ਮੈਂ ਬਹੁਤ ਜਿਹੜਾ ਸੀ ਕਮਰੇ 'ਚ ਵੀ ਗਿਆ, ਆਸੇ-ਪਾਸੇ ਵੀ ਗਿਆ, ਪਰ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜਿਹੜਾ ਨਾ ਉਹ ਹਰ ਜਗ੍ਹਾ 'ਤੇ ਦੇਖ ਰਿਹਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਕਹਿੰਦੇ ਹਰ ਜਗ੍ਹਾ 'ਤੇ ਕਣ ਕਣ ਦੇ ਵਿੱਚ ਮੈਨੂੰ ਦੇਖ ਰਿਹਾ ਹੈ। ਇਸ ਕਰਕੇ ਕਹਿੰਦੇ ਉਹ ਵਾਹਿਗੁਰੂ ਪਰਮਾਤਮਾ ਤੋਂ ਇਹ ਲੁਕਾਇਆ ਨਹੀਂ ਜਾ ਸਕਦਾ ਸੀ। ਤੁਸੀਂ ਕਿਹਾ ਜਿੱਥੇ ਕੋਈ ਵੇਖਦਾ ਨਾ ਹੋਵੇ, ਪਰ ਐਸੀ ਜਗ੍ਹਾ ਨਹੀਂ ਸੀ ਜਿੱਥੇ ਅਕਾਲ ਪੁਰਖ ਵਾਹਿਗੁਰੂ ਨਾ ਵੇਖਦਾ ਹੋਵੇ। ਕਹਿੰਦੇ ਉਹ ਸਾਧੂ ਜਿਹੜਾ ਸੀ ਕਹਿਣ ਲੱਗਾ ਕਿ ਇਹ ਮੇਰੀ ਜਗ੍ਹਾ 'ਤੇ ਜਿਹੜਾ ਬੈਠਣ ਦੇ ਯੋਗ ਹੈ।
ਕਿਉਂਕਿ ਜਿਹੜਾ ਪਰਮਾਤਮਾ ਨੂੰ ਇਹ ਸਮਝ ਲੈਂਦਾ ਕਿ ਵਾਹਿਗੁਰੂ ਮੈਨੂੰ ਹਰ ਜਗ੍ਹਾ ਤੇ ਦੇਖ ਰਿਹਾ ਹੈ, ਮੇਰੇ ਹਰ ਕੰਮ ਨੂੰ ਦੇਖ ਰਿਹਾ ਹੈ, ਕਹਿੰਦੇ ਉਹ ਕਦੇ ਪਾਪ ਨਹੀਂ ਕਰਦਾ। ਫਿਰ ਪਾਪ ਕਰਨ ਤੋਂ ਸੰਕੋਚ ਕਰਦਾ ਹੈ ਕਿ ਉਹਨੂੰ ਪਤਾ ਕਿ ਜਿਹੜੇ ਮੈਂ ਪਾਪ ਕਰਨਾ, ਇਹ ਪਾਪ ਪਰਮਾਤਮਾ ਦੇਖ ਰਿਹਾ, ਵਾਹਿਗੁਰੂ ਮੇਰੇ ਦੇਖ ਰਿਹਾ ਹੈ। ਨੌਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ ਸ਼ਲੋਕਾਂ ਦੇ ਅੰਦਰ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਕਹਿੰਦੇ ਭਾਈ ਉਹ ਵਾਹਿਗੁਰੂ ਘਟ ਘਟ ਦੇ ਵਿੱਚ ਵਸ ਰਿਹਾ, ਹਰ ਜਗ੍ਹਾ ਤੇ ਵਸ ਰਿਹਾ ਹੈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਕਹਿੰਦੇ ਉਹ ਖੰਡਾਂ ਦੇ ਵਿੱਚ, ਬ੍ਰਹਮੰਡਾਂ ਦੇ ਵਿੱਚ, ਪਤਾਲਾਂ ਦੇ ਵਿੱਚ, ਹਰ ਜਗ੍ਹਾ ਤੇ ਕਹਿੰਦੇ ਦੀਪਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਕਹਿੰਦੇ ਮੌਜੂਦ ਹੈ। ਇਸ ਕਰਕੇ ਗੁਰੂ ਪਿਆਰਿਓ, ਸਾਨੂੰ ਪਾਪ ਕਰਨ ਤੋਂ ਜਿਹੜਾ ਨਾ ਸੰਕੋਚ ਕਰਨਾ ਚਾਹੀਦਾ ਹੈ, ਮਾੜਾ ਕਰਨ ਤੋਂ ਸੰਕੋਚ ਕਰਨਾ ਚਾਹੀਦਾ ਹੈ। ਅਸੀਂ ਦੁਨੀਆਦਾਰੀ ਜਿਹੜੇ ਲੋਕ ਨੇ ਉਹਨਾਂ ਤੋਂ ਲੁਕਾ ਸਕਦੇ ਹਾਂ, ਲੋਕਾਂ ਤੋਂ ਅਸੀਂ ਜਿਹੜਾ ਹੈ ਕੋਈ ਚੀਜ਼ ਗੁੱਝੀ ਰੱਖ ਸਕਦੇ ਹਾਂ, ਪਰ ਵਾਹਿਗੁਰੂ ਤੋਂ, ਪਰਮਾਤਮਾ ਤੋਂ ਜਿਹੜਾ ਹੈ ਉਹ ਕੋਈ ਚੀਜ਼ ਛੁਪਾਈ ਨਹੀਂ ਜਾ ਸਕਦੀ, ਲੁਕਾਈ ਨਹੀਂ ਜਾ ਸਕਦੀ ਹੈ। ਇਸ ਕਰਕੇ ਸਾਨੂੰ ਆਪਣੀ ਜ਼ਿੰਦਗੀ ਜਿਹੜੀ ਹੈ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਉਹ ਨਾਮ ਜਪਦਿਆਂ, ਸਿਮਰਨ ਕਰਦਿਆਂ ਤੇ ਸੁਚੇਤ ਹੋ ਕੇ ਜਿਹੜੀ ਉਹ ਜੀਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।